ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਪੰਜਵਾ। ਭਲਕੇ ਉਠ ਪਪੂਲੀਐ, ਵਿਣ ਬੁੱਝੇ ਮੁਗਧ ਅਜਾਣ। ਸੋ ਪ੍ਰਭ ਚਿਤ ਨ ਆਇਓ, ਛੁਟੈਗੀ ਬੇਬਾਣ। ਸਤਿਗੁਰ ਸੇਤੀ ਚਿਤ ਲਾਇ, ਸਦਾ ਸਦਾ ਰੰਗ ਮਾਣ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ। ਸਭ ਮੁਕਦੀ ਚੱਲੀ ਰੈਣ।
ਇਹ ਕੁਫੱਕੜੇ ਹੀ ਉਚਾਰਨ ਕਰਨਾ ਹੈ, ਇਹਨੂੰ ਕੁਫਕੜੇ ਨਹੀਂ ਕਹਿ ਦੇਣਾ, ਕੱਕੇ ਤੋਂ ਚੱਕ ਕੇ ਬੋਲਣਾ ਹੈ, ਕੱਸ ਕੇ ਕੁਫੱਕੜੇ।
ਰਹਾਉ। ਕੁਦਮ ਕਰੇ ਪਸ ਪੰਖੀਆ, ਦਿਸੈ ਨਾਹੀ ਕਾਲ।
ਹਾਂਜੀ, ਕੁੱਦਮ ਕਰੇ ਪਾਸ ਪੰਖੀਆ, ਕੁੱਦਮ ਜਿਹੜਾ ਪਦ ਹੈ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਕੁੱਦਮ ਕਰੇ ਪਾਸ ਪੰਖੀਆ, ਦਿਸੈ ਨਾਹੀ ਕਾਲ। ਇਹ ਨਾਹੀ ਤੇ ਠਮਕ ਲੱਗੂਗੀ, ਦਿਸੈ ਨਾਹੀ ਕਾਲ ਨਹੀਂ ਕਹਿਣਾ, ਦਿਸੈ ਨਾਹੀ ਕਾਲ।
ਓਤੈ ਸਾਥ ਮਨੁਖ ਹੈ, ਫਾਥਾ ਮਾਇਆ ਜਾਲ। ਮੁਕਤੇ ਸੇਈ ਭਾਲੀਐ, ਜੇ ਸੱਚਾ ਨਾਮ ਸਮਾਲ। ਜੋ ਘਰ ਛੱਡ ਗਵਾਵਣਾ, ਸੋ ਲੱਗਾ ਮਨ ਮਾਹਿ। ਜਿੱਥੈ
ਜੋ ਘਰ ਛੱਡ ਗਵਾਵਣਾ, ਸੋ ਲੱਗਾ ਮਨ ਮਾਹਿ।
ਜੋ ਘਰ ਛੱਡ ਗਵਾਵਣਾ, ਸੋ ਲੱਗਾ ਮਨ ਮਾਹਿ। ਜਿੱਥੈ ਜਾਏ ਤੁਧ ਵਰਤਣਾ, ਤਿਸ ਕੀ ਚਿੰਤਾ ਨਾਹਿ।
ਤਿਸ ਕੀ ਚਿੰਤਾ ਨਾਹਿ।
ਤਿਸ ਕੀ ਚਿੰਤਾ ਨਾਹਿ। ਫਾਥੇ ਸੇਈ ਨਿਕਲੇ, ਜੇ ਗੁਰ ਕੀ ਪੈਰੀ ਪਾਹਿ। ਕੋਈ ਰੱਖ ਨਾ ਸਕਈ ਦੂਜਾ
ਕੋਈ ਰੱਖ ਨਾ ਸਕਈ।
ਕੋਈ ਰੱਖ ਨਾ ਸਕਈ ਦੂਜਾ ਕੋ ਨਾ ਦਿਖਾਏ।
ਦੂਜਾ ਤੇ ਵੀ ਯਮਕ।
ਚਾਰੇ ਕੁੰਡਾ ਭਾਲ ਕੈ।
ਦੂਜਾ ਕੋ ਨਾ ਦਿਖਾਏ।
ਚਾਰੇ ਕੁੰਡਾ ਭਾਲ ਕੈ, ਆਇ ਪਿਆ ਸਰਣਾਇ। ਨਾਨਕ ਸੱਚਾ ਪਾਤਿਸਾਹਿ, ਡੁੱਬਦਾ ਲਿਆ ਕਢਾਇ।
ਸ੍ਰੀ ਰਾਗ ਮਹੱਲਾ ਪੰਜਵਾ।
ਹਾਂ, ਡੁੱਬਦਾ ਤੇ ਯਮਕ ਲੱਗ ਜਣੀ ਹੈ, ਡੁੱਬਦਾ ਲਿਆ ਕਢਾਏ। ਸ੍ਰੀ ਰਾਗ ਮਹੱਲਾ ਪੰਜਵਾ।
ਘੜੀ ਮੋਹਤ ਕਾ ਪਾਹੁਣਾ, ਕਾਜ ਸਵਾਰਨਹਾਰ।
ਇਹਨੂੰ ਮੋਹਤ ਪੋਲਾ ਹੀ ਉਚਾਰਨ ਕਰਨਾ, ਮੁਹੱਤ ਨਹੀਂ ਕਹਿ ਦੇਣਾ। ਘੜੀ ਮੋਹਤ ਕਾ ਪਾਹੁਣਾ, ਪਾਹੁਣਾ ਦੇ ਹਾਹੇ ਔਂਕੜਾ ਉਚਾਰਨ ਕਰਨਾ, ਪਾਹਣਾ ਨਹੀਂ ਕਹਿ ਦੇਣਾ। ਤੇ ਪਾਹਣ ਦਾ ਅਰਥ ਪੱਥਰ ਹੁੰਦਾ, ਪਾਹੁਣਾ ਦਾ ਅਰਥ ਪ੍ਰਾਹੁਣਾ ਹੁੰਦਾ।
ਮਾਇਆ ਕਾਮ ਵਿਆਪਿਆ, ਸਮਝੈ ਨਾਹੀ ਗਵਾਰ।
ਇਹ ਵੀ ਧਿਆਨ ਨਾਲ ਠਮਕ ਲਾਉਣੀ ਹੈ। ਮਾਇਆ ਕਾਮ ਵਿਆਪਿਆ ਸਮਝੈ ਨਾਹੀ ਗਵਾਰ। ਜੇ ਕਹਤਾ ਸਮਝੈ ਨਾਹੀ ਗਵਾਰ, ਤੇ ਅਰਥ ਦਾ ਠਮਕ ਦੇ ਨਾਲ ਹੀ ਦੇਖ ਲਓ ਕਿੰਨਾ ਫਰਕ ਪੈ ਜਾਂਦਾ। ਸਮਝਦਾ ਨਹੀਂ ਹੈ ਗਵਾਰ ਹੈ, ਤੇ ਸਮਝ ਜਾਂਦਾ ਹੈ ਗਵਾਰ ਨਹੀਂ ਹੈ। ਯਾਨੀ ਨੰਨੇ ਨਾਹੀ ਪਦ ਦਾ ਜਿਹੜਾ ਹੈਗਾ ਨਾ ਉਹਦਾ ਸੰਪਰਕ ਆਸੇ-ਪਾਸੇ ਲਾ ਦਈਏ ਨਾ ਜਿਸ ਪਦ ਦੇ ਨਾਲ, ਤੇ ਉਹਦਾ ਅਰਥ ਹੋਰ ਬਦਲ ਜਾਣਾ। ਮਾਇਆ, ਹਾਂਜੀ
ਮਾਇਆ ਕਾਮ ਵਿਆਪਿਆ, ਸਮਝੈ ਨਾਹੀ ਗਾਵਾਰ। ਉਠ ਚੱਲਿਆ ਪਛੁਤਾਇਆ, ਪਰਿਆ ਵਸ ਜੰਦਾਰ।
ਹਾਂਜੀ, ਬਸ ਥੋੜਾ ਜਿਹਾ ਕੱਸ ਕੇ ਬੋਲਣਾ।
ਅੰਧੇ ਤੂੰ ਬੈਠਾ ਕੰਧੀ ਪਾਹੇ, ਜੇ ਹੋਵੀ ਪੂਰਬ ਲਿਖਿਆ।
ਇਹ ਧਿਆਨ ਨਾਲ ਜਿਸ ਤਰ੍ਹਾਂ ਸ਼ਬਦ ਉਚਾਰਨ ਕੀਤੇ ਹਨ, ਅੰਧੇ ਨਹੀਂ ਕਹਿਣਾ, ਕੰਧੀ ਨਹੀਂ ਕਹਿਣਾ, ਦੱਦੇ ਨਾਲ ਧੱਦੇ ਦੋਵੇਂ ਉਚਾਰਨ ਕਰਨੇ ਹਨ। ਅੰਧੇ ਤੂੰ ਬੈਠਾ ਕੰਧੀ ਪਾਹੀ।
ਜੇ ਹੋਵੀ ਪੂਰਬ ਲਿਖਿਆ, ਤਾ ਗੁਰ ਕਾ ਬਚਨ ਕਮਾਹਿ। ਰਹਾਉ। ਹਰੀ ਨਾਹੀ ਨਹਿ ਡੱਡੂਰੀ, ਪੱਕੀ ਵੱਢਣ ਹਾਰ।
ਹਾਂਜੀ, ਡੱਡੂਰੀ ਇਹ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਹਰੀ ਨਾਹੀ ਨਹਿ ਡੱਡੂਰੀ ਪੱਕੀ ਵੱਢਣ ਹਾਰ। ਜਿਹੜਾ ਵੱਢਣ ਹਾਰ ਹੈ ਡੱਡਾ ਨਹੀਂ ਲਾਉਣਾ ਅਤੇ ਢੱਡਾ ਅਤੇ ਅਣਾਣਾ ਸ਼ੁੱਧ ਬੋਲਣਾ, ਵੱਢਣ ਹਾਰ।
ਲੈ ਲੈ ਦਾਤ ਪਹੁਤਿਆ, ਲਾਵੇ ਕਰ ਤੈਯਾਰ। ਜਾ ਹੋਆ ਹੁਕਮ ਕਿਰਸਾਨ ਦਾ, ਤਾ ਲੁਣ ਮਿਣਿਆ ਖੇਤਾਰ। ਪਹਿਲਾ ਪਹਿਰ ਧੰਦੈ ਗਿਆ, ਦੂਜੈ ਭਾਰ ਸੋਇਆ।
ਇਹ ਵੀ ਧਿਆਨ ਨਾਲ ਠਮਕ ਲਾਉਣੀ ਹੈ। ਪਹਿਲਾ ਪਹਿਰ ਧੰਦਾ ਗਿਆ, ਇਹ ਧੰਦਾ ਦੋਵੇਂ ਧੱਦੇ ਸ਼ੁੱਧ ਉਚਾਰਨ ਕਰਨੇ ਆ, ਇੱਕ ਦੱਦਾ ਨਹੀਂ ਮਗਰੋਂ ਬੋਲਣਾ। ਧੱਦੇ ਉੱਤੇ ਟਿੱਪੀ ਦੱਦੇ ਦਲਾਵਾਂ ਧੰਦਾ, ਧੱਦੇ ਉੱਤੇ ਟਿੱਪੀ ਧੱਦੇ ਦਲਾਵਾਂ ਧੰਦਾ, ਇਉਂ ਧੰਦਾ। ਪਹਿਲਾ ਪਹਿਰ ਧੰਦਾ ਗਿਆ, ਦੂਜਾ ਇੱਥੇ ਯਮਕ ਲੱਗ ਜਾਣੀ ਹੈ, ਦੂਜਾ ਭਾਰ ਸੋਇਆ।
ਪਹਿਲਾ ਪਹਿਰ ਧੰਦੈ ਗਿਆ, ਦੂਜੈ ਭਾਰ ਸੋਇਆ। ਤੀਜੈ ਝਾਖ ਚਖਾਇਆ, ਚੌਥੈ ਭੂਰ ਭਇਆ।
ਹਾਂਜੀ, ਤੀਜੇ ਤੇ ਵੀ ਯਮਕ ਹੈ। ਤੀਜੈ ਝਾਕ ਛਖਾਇਆ, ਚੌਥਾ ਇੱਥੇ ਯਮਕ ਚਖਾਇਆ ਤੇ ਵਿਸਰਾਮ, ਚੌਥਾ ਭੂਰ ਭਇਆ।
ਕਦ ਹੀ ਚਿਤ ਨਾ ਆਇਓ, ਜਿਨ ਜੀਉ ਪਿੰਡ ਦੀਆ। ਸਾਧ ਸੰਗਤ ਕੋ ਵਾਰਿਆ, ਜੀਉ ਕੀਆ ਕੁਰਬਾਨ। ਜਿਸ ਤੇ ਸੋਝੀ ਮਨ ਪਈ, ਮਿਲਿਆ ਪੁਰਖ ਸੁਜਾਨ।
ਨਾਨਕ ਡਿਠਾ ਸਦਾ ਨਾਲ ਹਰ ਅੰਤਰ ਜਾਮੀ ਜਾਣ।
ਸ੍ਰੀ ਰਾਗ ਮਹੱਲਾ ਪੰਜਵਾ। ਸਭੇ ਗੱਲਾਂ ਵਿਸਰਨ ਇੱਕੋ ਵਿਸਰ ਨਾ ਜਾਉ।
ਹਾਂਜੀ, ਗੱਲਾ ਕਸ ਕੇ ਹੀ ਬੋਲਣਾ ਹੈ। ਸਭੇ ਗੱਲਾ ਵਿਸਰਨ ਇੱਕੋ, ਇੱਥੇ ਯਮਕ, ਇੱਕੋ ਵਿਸਰ ਨਾ ਜਾਓ।
ਧੰਦਾ ਸਭ ਜਲਾਇ ਕੈ ਗੁਰ ਨਾਮ ਨਾ ਦੀਆ ਸੱਚ,
ਗੁਰੂ ਨਾਮ ਦੀ।
ਗੁਰ ਨਾਮ ਦੀਆ ਸੱਚ ਸੁਆ।
ਇਹ ਧਿਆਨ ਨਾਲ ਉਚਾਰਨ ਕਰਨਾ, ਗੁਰਨਾਮ ਨਹੀਂ ਕਹਿ ਦੇਣਾ, ਗੁਰੂ ਨੇ ਨਾਮ ਦਿੱਤਾ ਹੈ। ਧੰਦਾ ਸਭ ਜਲਾਇਕ ਹੈ, ਜਲਾਇਕ ਹੈ ਪਾਠ ਸੰਬੰਧਕ ਹੈ, ਇੱਥੇ ਵਿਸਰਾਮ ਹੈ। ਗੁਰ ਨਾਮ ਦੀਆ ਸੱਚ ਸੁਆਵ।
ਆਸਾ ਸਭੇ ਲਾਹਿ ਕੈ ਇੱਕਾ ਆਸ ਕਮਾਵ। ਜਿਨੀ ਸਤਿਗੁਰ ਸੇਵਿਆ ਤਿਨ ਅੱਗੈ ਮਿਲਿਆ ਥਾਵ। ਮਨ ਮੇਰੇ ਕਰਤੇ ਨੂੰ ਸਾਲਾਹ ਸਭੇ ਛੱਡ ਸਿਆਣਪਾ ਗੁਰ ਕੀ ਪੈਰੀ ਪਾਹਿ। ਰਹਾਉ। ਦੁਖ ਭੁਖ ਨਹਿ ਵਿਆਪਈ ਜੇ ਸੁਖ ਦਾਤਾ ਮਨ ਹੋਏ। ਕਿਤ ਹੀ ਕੰਮ ਨਾ ਛਿਜੀਐ ਜਾ ਹਿਰਦੈ ਸੱਚਾ ਸੋਇ। ਜਿਸ ਤੂੰ ਰਖਹਿ ਹੱਥ ਦੇ ਤਿਸ ਮਾਰ ਨਾ ਸਕੈ ਕੋਇ।
ਇਹ ਵੀ ਜਿਸ ਤੂੰ ਨਹੀਂ ਕਹਿ ਦੇਣਾ, ਜਿਸ ਤੂੰ, ਜਿਸ ਇੱਥੇ ਯਮਕ ਲਾ ਦੇਣੀ ਹੈ। ਤੂੰ ਰੱਖੈ ਹੱਥ ਦੇ, ਇੱਥੇ ਵਿਸਰਾਮ ਹੈ। ਤੇਸ ਇੱਥੇ ਵੀ ਯਮਕ ਹੈ, ਮਾਰ ਨਾ ਸਕੈ ਕੋਈ।
ਸੁਖ ਦਾਤਾ ਗੁਰ ਸੇਵੀਐ ਸਭ ਅਵਗਣ ਕੱਢੈ ਧੋਇ। ਸੇਵਾ ਮੰਗੈ ਸੇਵਕੋ ਲਾਈਆਂ ਆਪਣੀ ਸੇਵ।
ਹਾਂਜੀ, ਇਹਨੂੰ ਲਾਈਆਂ ਨਹੀਂ ਕਹਿ ਦੇਣਾ, ਲਾ ਈ ਇੱਥੇ ਨਹੀਂ ਬਿੰਦੀ ਲਾਉਣੀ, ਮਗਰਲੇ ਆ ਤੇ ਬਿੰਦੀ ਲਾਉਣੀ ਹੈ। ਲਾਈਆਂ, ਸੇਵਾ ਮੰਗੈ ਸੇਵਕੋ ਲਾਈਆਂ ਆਪਣੀ ਸੇਵ।
ਸਾਧੂ ਸੰਗ ਮਸਕਤੇ।
ਇਹ ਵੀ ਮਸੱਕਤੇ ਪਾਠ ਜਿਹੜਾ ਹੈ ਨਾ, ਇਹ ਕੱਸ ਕੇ ਬੋਲਣਾ, ਮੰਮੇ ਤੋਂ ਚੱਕ ਕੇ, ਮਸਕਤੇ ਨਹੀਂ ਕਹਿਣਾ ਹੈ। ਸਾਧੂ ਸੰਗ ਮਸੱਕਤੇ।
ਤੂਠੈ ਪਾਵਾ ਦੇਵ।
ਇਹ ਤੂਠੈ ਜਿਹੜਾ ਹੈ ਇਹਨੂੰ ਦਲੈਂਕੜ ਦੇ ਨਾਲ ਉਚਾਰਨ ਕਰਨਾ, ਤੁਠੈ ਨਹੀਂ ਕਹਿ ਦੇਣਾ। ਤੂਠੈ ਪਾਵਾ ਦੇਵ।
ਸਭ ਕਿਛ ਵਸਗਤ ਸਾਹਿਬੈ ਆਪੇ ਕਰਨ ਕਰੇਵ। ਸਤਿਗੁਰ ਕੈ ਬਲਿਹਾਰਣੈ ਮਨਸਾ ਸਭ ਪੂਰੇਵ। ਇੱਕੋ ਦਿਸੈ ਸੱਜਣੋ,
ਜਿਸੈ
ਇੱਕੋ ਦਿਸੈ ਸੱਜਣੋ ਇੱਕੋ ਭਾਈ ਮੀਤ। ਇਕਸੈ ਦੀ ਸਾਮਗਰੀ ਇਕਸੈ ਦੀ ਹੈ ਰੀਤ। ਇਕਸ ਸਿਉ ਮਨ ਮੰਨਿਆ ਤਾ ਹੋਆ ਨਿਹਚਲ ਚੀਤ। ਸੱਚ ਖਾਣਾ ਸੱਚ ਪੈਨਣਾ ਏ ਟੇਕ ਨਾਨਕ ਸੱਚ ਕੀਤ।
ਸ੍ਰੀ ਰਾਗ ਮਹੱਲਾ ਪੰਜਵਾ। ਸਭੇ ਥੋਕ ਪਰਾਪਤੇ ਜੇ ਆਵੈ ਇੱਕ ਹੱਥ,
ਹਾਂਜੀ, ਹੱਥ ਕੱਸ ਕੇ ਬੋਲਣਾ। ਸਭੇ ਥੂਕ ਪ੍ਰਾਪਤੇ ਜੇ ਆਵੈ ਇੱਕ ਹੱਥ।
ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ।
ਇਹ ਕਥ ਪੋਲਾ ਬੋਲਣਾ, ਇਹਨੂੰ ਕਥ ਨਹੀਂ ਕਹਿਣਾ। ਜੇ ਸੱਚਾ ਸ਼ਬਦ ਕਥ।
ਗੁਰ ਤੇ ਮਹਿਲ ਪ੍ਰਾਪਤੇ ਜਿਸ ਲਿਖਿਆ ਹੋਵੈ ਮਥ।
ਮੱਥ ਵੀ ਕੱਸ ਕੇ ਹੀ ਉਚਾਰਨ ਕਰਨਾ ਹੈ।
ਮੇਰੇ ਮਨ
ਮੱਥੇ ਦਾ ਵਾਚਕ ਹੈ, ਜੇ ਮੱਥ ਕਹਿ ਦਾਂਗੇ ਤਾਂ ਉਹਦਾ ਅਰਥ ਹੋ ਜਾਊਗਾ ਰਿੜਕਣਾ, ਮਥਨ ਕਰਨਾ।
ਗੁਰ ਤੇ ਮਹਿਲ ਪ੍ਰਾਪਤੇ ਜਿਸ ਲਿਖਿਆ ਹੋਵੈ ਮਥ। ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ। ਰਹਾਉ। ਲੱਖ ਖੁਸ਼ੀਆ ਪਾਤ ਸਾਹੀਆ।
ਹਾਂਜੀ, ਇਹ ਲੱਖ ਖੁਸ਼ੀਆ ਪਾਤਸ਼ਾਹੀਆ ਹੀ ਉਚਾਰਨ ਕਰਨਾ। ਆਮ ਪਾਤਸ਼ਾਹੀਆਂ ਤੇ ਖੁਸ਼ੀਆਂ ਬੋਲ ਜਾਂਦੇ, ਕਹਿੰਦੇ ਸਾਨੂੰ ਚੰਗਾ ਨਹੀਂ ਲੱਗਦਾ, ਪਰ ਮਹਾਰਾਜ ਨੂੰ ਇਉਂ ਹੀ ਚੰਗਾ ਲੱਗਦਾ, ਤਾਂ ਹੀ ਮਹਾਰਾਜ ਨੇ ਇੱਥੇ ਲਿਖਿਆ ਖੁਸ਼ੀਆ ਪਾਤਸ਼ਾਹੀਆ, ਅਤੇ ਇਸੇ ਤਰ੍ਹਾਂ ਹੀ ਉਚਾਰਨ ਕਰਨਾ। ਲੱਖ ਖੁਸ਼ੀਆ ਪਾਤਸ਼ਾਹੀਆ ਜੇ ਸਤਿਗੁਰ ਨਦਰ ਕਰੇ।
ਲੱਖ ਖੁਸ਼ੀਆ ਪਾਤ ਸਾਹੀਆ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਜਿਸ ਕੋ ਪੂਰਬ ਲਿਖਿਆ ਤਿਨ ਸਤਿਗੁਰ ਚਰਨ ਗਹੇ। ਸਫਲ ਮੂਰਤ ਸਫਲਾ ਘੜੀ।
ਇਹਨੂੰ ਮੂਰਤ ਨਹੀਂ ਕਹਿਣਾ, ਮੂਰਤ ਹੀ ਕਹਿਣਾ ਹੈ। ਸਫਲ ਮੂਰਤ ਸਫਲਾ ਘੜੀ।
ਜਿਤ ਸੱਚੇ ਨਾਲ ਪਿਆਰ।
ਜਿੱਤ ਪੋਲਾ ਹੀ ਬੋਲਣਾ ਹੈ, ਜਿੱਤ ਨਹੀਂ ਕਹਿ ਦੇਣਾ। ਜਿੱਤ ਦਾ ਅਰਥ ਹੁੰਦਾ ਜਿੱਤਣਾ। ਹਾਂਜੀ, ਜਿੱਤ ਸੱਚੇ ਨਾਲ ਪਿਆਰ।
ਦੂਖ ਸੰਤਾਪ ਨ ਲੱਗਈ।
ਦੂਖ ਸੰਤਾਪ, ਇੱਥੇ ਠਮਕ ਲੱਗ ਜਾਏਗੀ। ਦੂਖ ਸੰਤਾਪ ਨਾ ਲੱਗਈ।
ਦੂਖ ਸੰਤਾਪ ਨ ਲੱਗਈ ਜਿਸ ਹਰ ਕਾ ਨਾਮ ਆਧਾਰ। ਬਾਹ ਪਕੜ ਗੁਰ ਕਾਢਿਆ।
ਇਹ ਵੀ ਪਾਠ ਥੋੜਾ ਜਿਹਾ ਧਿਆਨ ਨਾਲ ਕਰਨਾ ਹੈ। ਬਾਹ ਪਕੜ, ਬਾਹ ਪਕੜ ਗੁਰ ਕਾਢਿਆ, ਗੁਰ ਕਾਢਿਆ ਨਹੀਂ ਕਹਿਣਾ, ਯਾਨੀ ਠਹਿਰਾ ਜਾ ਦੇ ਕੇ ਬੋਲਣਾ ਹੈ। ਬਾਹ ਪਕੜ ਗੁਰ ਕਾਢਿਆ।
ਬਾਹ ਪਕੜ ਗੁਰ ਕਾਢਿਆ ਸੋਈ ਉਤਰਿਆ ਪਾਰ। ਥਾਨ ਸੁਹਾਵਾ ਪਵਿੱਤ ਹੈ ਜਿੱਥੈ ਸੰਤ ਸਭਾ।
ਇਹਦਾ ਅਰਥ ਉਹੀ ਹੋ ਗਿਆ ਨਾ, ਜਿਹਨੂੰ ਬਾਹ ਪਕੜ ਕੇ ਗੁਰੂ ਦੇ ਰਾਰੇ ਨੂੰ ਧਿਆਈ ਲੱਗੀ ਹੈ, ਗੁਰੂ ਨੇ ਕੱਢਿਆ ਹੈ। ਗੁਰੂ ਨੂੰ ਨਹੀਂ ਕੱਢਿਆ, ਗੁਰੂ ਨੇ ਕੱਢਿਆ ਹੈ। ਸੋਈ ਉਤਰਿਆ ਪਾਰ।
ਥਾਨ ਸੁਹਾਵਾ ਪਵਿੱਤ ਹੈ ਜਿੱਥੈ ਸੰਤ ਸਭਾ।
ਹਾਂਜੀ, ਸਭਾ ਇਹ ਭੱਬੇ ਨਾਲ ਬੋਲਣਾ ਹੈ। ਸਭਾ ਦਾ ਅਰਥ ਹੁੰਦਾ ਮਜਲਿਸ, ਮੰਡਲੀ, ਦਰਬਾਰ, ਇਕੱਠ। ਸਭਾ ਕਹਤਾ ਤਾਂ ਉਹਦਾ ਅਰਥ ਬਣ ਜੂਗਾ ਸਾਰੇ।
ਧੋਈ ਤਿਸ ਹੀ ਨੂੰ ਮਿਲੈ ਜਿਨ ਪੂਰਾ ਗੁਰੂ ਲੱਭਾ।
ਜੇਨ ਪੂਰਾ ਗੁਰੂ, ਇੱਥੇ ਠਮਕ ਲੱਗੇਗੀ, ਜੇਨ ਤੇ ਯਮਕ, ਜੇਨ ਪੂਰਾ ਗੁਰੂ ਲੱਭਾ।
ਧੋਈ ਤਿਸ ਹੀ ਨੂੰ ਮਿਲੈ ਜਿਨ ਪੂਰਾ ਗੁਰੂ ਲੱਭਾ। ਨਾਨਕ ਬੱਧਾ ਘਰ ਤਹਾਂ।
ਇਹ ਵੀ ਧਿਆਨ ਨਾਲ, ਆਮ ਨਾਨਕ ਬੱਧਾ ਹੀ ਕਹਿ ਜਾਂਦੇ ਹਨ। ਨਾਨਕ ਇੱਥੇ ਯਮਕ ਲਾਉਣੀ ਹੈ, ਬੱਧਾ ਘਰ ਤਾਂ ਹਾਂ।
ਜਿੱਥੈ ਮਿਰਤ ਨ ਜਨਮ ਜਰਾ।
ਸ੍ਰੀ ਰਾਗ ਮਹੱਲਾ ਪੰਜਵਾ।
ਹਾਂਜੀ, ਇੱਥੇ ਹੇਠਾਂ ਰਾਰਾ ਆ ਗਿਆ ਤਾਂ ਇੱਥੇ ਉਚਾਰਨ ਕਰਨਾ ਸ੍ਰੀ ਰਾਗ। ਜੇ ਰਾਰਾ ਪੂਰਾ ਹੋਵੇ ਤਾਂ ਸ੍ਰੀ ਰਾਗ, ਜੇ ਹੇਠਾਂ ਰਾਰਾ ਹੋਵੇ ਤਾਂ ਉਹਦਾ ਉਚਾਰਨ ਹੈ ਸ੍ਰੀ ਰਾਗ ਮਹੱਲਾ ਪੰਜਵਾ।
ਸੋਈ ਧਿਆਈਐ ਜੀਅੜੇ ਸਿਰ ਸਾਹਾਂ ਪਾਤਿਸਾਹ।
ਇੱਥੇ ਦੇਖੋ ਸਾਹਾਂ ਆ ਗਿਆ, ਇੱਥੇ ਬਿੰਦੀ ਲਾ ਕੇ। ਆਮ ਆਪਾਂ ਪੜ੍ਹਦੇ ਹਾਂ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾ ਦਾ ਸਾਹ, ਉੱਥੇ ਮੈਨੂੰ ਲੱਗਦਾ ਬਿੰਦੀ ਨਹੀਂ ਹੈ ਤੇ ਇੱਥੇ ਬਿੰਦੀ ਹੈ। ਇੱਥੇ ਸਾਹਾ ਹੈ, ਉੱਥੇ ਸਾਹਾ ਹੀ ਹੈ।
ਤਿਸ ਹੀ ਕੀ ਕਰ ਆਸ ਮਨ ਜਿਸ ਕਾ ਸਭ ਵੇਸਾਹ।
ਸਿਰ ਸਾਹਾ।
ਸਭ ਸਿਆਣਪਾ ਛੱਡ ਕੈ ਗੁਰ ਕੀ ਚਰਣੀ ਪਾਹ। ਮਨ ਮੇਰੇ ਸੁਖ ਸਹਿਜ ਸੇਤੀ ਜਪ ਨਾਉ। ਆਠ ਪਹਿਰ ਪ੍ਰਭ ਧਿਆਇ ਤੂੰ ਗੁਣ ਗੋਇੰਦ ਨਿਤ ਗਾਵ।
ਹਾਂਜੀ, ਇਹ ਧਿਆਨ ਨਾਲ ਉਚਾਰਨ ਕਰਨਾ ਹੈ, ਗੋਇੰਦ ਬੋਲਣਾ ਇਹਨੂੰ, ਗੋਵਿੰਦ ਨਹੀਂ ਕਹਿ ਜਾਣਾ। ਗੁਣ ਗੋਇੰਦ ਨਿਤ ਗਾਵ।
ਰਹਾਉ।
ਤੇ ਨਾ ਗੱਗੇ ਔਂਕੜ ਵਾਵੇ ਸਿਆਰੀ ਦੱਦਾ ਆਉਂਦਾ ਗੋਵਿੰਦ, ਕਿਤੇ ਆਉਂਦਾ ਗੋਵਿੰਦ, ਕਿਤੇ ਆਉਂਦਾ ਗੋਬਿੰਦ, ਕਿਤੇ ਟਿੱਪੀ ਨਾਲ ਗੋਬਿੰਦ, ਟਿੱਪੀ ਤੋਂ ਰਹਿਤ, ਕਿਤੇ ਗੱਗੇ ਹੋੜਾ ਵੀ ਹੁੰਦਾ ਤੇ ਔਂਕੜ ਵੀ ਹੁੰਦਾ, ਉਹ ਦਰਮਿਆਨੀ ਆਵਾਜ਼ 'ਚ ਬੋਲਣਾ, ਕਿਤੇ ਈੜੀ ਨਾਲ ਆਉਂਦਾ ਹੈ। ਇਹ ਸਾਰੇ ਨਾ ਵੱਖੋ ਵੱਖਰੇ ਉਚਾਰਨ ਹਨ ਤੇ ਧਿਆਨ ਨਾਲ ਦੇਖ ਕੇ ਕਰਨੇ ਆ, ਇਹ ਨਹੀਂ ਵੀ ਸਾਰੇ ਹੀ ਗੋਬਿੰਦ ਗੋਬਿੰਦ ਹੀ ਕਹੀ ਜਾਣਾ।
ਤਿਸ ਕੀ ਸਰਨੀ ਪਰ ਮਨਾ ਜਿਸ ਜੇਵਡ ਅਵਰ ਨ ਕੋਇ। ਜਿਸ ਸਿਮਰਤ ਸੁਖ ਹੋਇ ਘਣਾ ਦੁਖ ਦਰਦ ਨ ਮੂਲੇ ਹੋਇ।
ਦੁੱਖ ਦਰਦ ਨਾ ਮੂਲੇ ਹੋਏ।
ਸਦਾ ਸਦਾ ਕਰ ਚਾਕਰੀ ਪ੍ਰਭ ਸਾਹਿਬ ਸੱਚਾ ਸੋਇ। ਸਾਧ ਸੰਗਤ ਹੋਇ ਨਿਰਮਲਾ ਕੱਟੀਐ ਜਮ ਕੀ ਫਾਸ। ਸੁਖ ਦਾਤਾ ਭੈ ਭੰਜਨੋ ਤਿਸ ਆਗੈ ਕਰ ਅਰਦਾਸ।
ਮਿਹਰ ਕਰੇ ਜਿਸ ਮਿਹਰਵਾਨ, ਤਾਂ ਕਾਰਜ ਆਵੈ ਰਾਸ।
ਇਹ ਪਦ ਨਾ ਧਿਆਨ ਨਾਲ ਉਚਾਰਨ ਕਰਨੇ ਆ। ਆਮ ਅਸੀਂ ਸਾਰੇ ਇੰਜ ਕਹਿ ਦਿੰਦੇ ਆ, ਮਿਹਰ ਕਰੇ ਜਿਸ ਮਿਹਰਵਾਨ। ਮਿਹਰ ਤਾਂ ਤਾਂ ਹੋਊਗਾ ਜੇ ਲਾਂ ਲੱਗੀ ਹੋਵੇ, ਮੰਮੇ ਲਾਂ ਹਾਹਾ ਰਾਰਾ ਮਿਹਰ, ਮੰਮੇ ਸਿਹਾਰੀ, ਉਹ ਛੇਤੀ ਬੋਲਾਂਗੇ ਨਾ ਤਾਂ ਸ਼ੁੱਧ ਬੋਲਿਆ ਜਾਏਗਾ। ਮਿਹਰ ਐ ਬੋਲਾਂਗੇ, ਮਿਹਰ ਕਰੇ ਜਿਸ ਮਿਹਰਵਾਨ ਤਾਂ ਕਾਰਜ ਆਵੈ ਰਾਸ।
ਤਾਂ ਬਹੁਤੋ
ਕਿਉਂਕਿ ਜਿਹੜੀ ਸਿਹਾਰੀ ਆ ਨਾ, ਇਹ ਲਘੂ ਮਾਤਰਾ ਹੈ, ਬਿਹਾਰੀ ਦੀਰਘ ਮਾਤਰਾ ਹੈ। ਲਘੂ ਦਾ ਮਤਲਬ ਵੀ ਛੋਟੀ, ਜਿਹੜੀ ਛੋਟੀ ਮਾਤਰਾ ਉਹ ਛੇਤੀ ਬੋਲਾਂਗੇ ਤਾਂ ਸਹੀ ਬੋਲੀ ਜਾਊਗੀ, ਨਹੀਂ ਤਾਂ ਲਾ ਦੀਰਘ ਮਾਤਰਾ ਬੋਲੀ ਜਾਏਗੀ। ਮਿਹਰ ਕਰੇ ਜਿਸ ਮਿਹਰਵਾਨ ਤਾਂ ਕਾਰਜ ਆਵੈ ਰਾਸ।
ਬਹੁਤੋ ਬਹੁਤ ਵਖਾਣੀਐ, ਊਚੋ ਊਚਾ ਥਾਉ। ਵਰਨਾ ਚਿਹਨਾ ਬਾਹਰਾ, ਕੀਮਤ ਕਹਿ ਨਾ ਸਕਾਉ। ਨਾਨਕ ਕਉ ਪ੍ਰਭ ਮਾਇਆ ਕਰ।
ਨਾਨਕ ਕਉ ਪ੍ਰਭ ਮਇਆ ਕਰ।
ਨਾਨਕ ਕਉ ਪ੍ਰਭ ਮਾਇਆ ਕਰ, ਸੱਚ ਦੇਵਹੁ ਆਪਣਾ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।